ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ। ਹਾਂਜੀ, ਆਪਣਾ ਹੋ ਗਿਆ ਅੱਜ ਨੁਕਸਾਨ, ਪੱਖਾ ਆਪਣਾ ਮੱਚ ਗਿਆ, ਚੱਲਦਾ ਨਹੀਂ ਗਾ, ਚੱਲਦਾ ਚੱਲਦਾ ਬੰਦ ਹੋ ਗਿਆ, ਧੂੰਆਂ ਜਿਹਾ ਨਿਕਲਣ ਲੱਗ ਗਿਆ ਸੀ।
ਲਾਈਟ ਬੰਦ ਕਰੇ, ਨਾਲੇ ਅੱਜ ਪੀਸੀ ਬੰਦ ਕਰੇ।
ਤੇ ਹੁਣ ਅੱਜ ਆਪਾਂ ਚੱਲੇ ਆ, ਮੇਰੀ ਛੁੱਟੀ ਸੀਗੀ ਤੇ ਕੰਮ ਤੋਂ ਆ ਗਈ ਸੀਗੀ, ਮਾਰਕੀਟ ਚੱਲੇ ਆ ਪੱਖਾ ਲੈਣ।
ਆ ਜਾ, ਆ ਜਾ ਪੁੱਤ, ਫਿਰ ਆ ਕੇ ਰੋਟੀ ਬਣਾਉਣੀ। ਇਹਨਾਂ ਨਿਕਲਣਾ ਕਿਹੜਾ ਸੌਖਾ ਜਵਾਕਾਂ ਦਾ। ਸਨੇ ਆ ਜਾਓ। ਪਾਪਾ ਗੱਡੀ ਸਟਾਰਟ ਕਰੀ ਖੜੇ ਆ।
ਜਾਂ ਪਹਿਲਾਂ ਦੱਸ ਦੇ।
ਅੱਜ ਤਾਂ ਵੈਸੇ ਫਰਕ ਆ ਮੌਸਮ ਦਾ ਕਿ ਨਹੀਂ?
ਹਾਂ, ਗੁੰਮਸ ਜਿਹਾ ਬੱਦਲਾਂ ਦਾ ਵੇ।
ਗੋਮ ਜਾ ਨਾ ਅੱਜ।
ਤੱਤੀ ਪਹਿਲਾਂ ਹਵਾ ਆਈ ਸੀ ਸ਼ੁਰੂ ਤੋਂ।
ਆ ਕੇ ਹੁਣ ਫੋਨ ਪਹੁੰਚ ਗਏ ਜੀ ਅਸੀਂ ਹੈਪੀ ਕਾਜਾ। ਕਿੰਨੇ ਸੋਹਣੇ ਫੁੱਲ ਖਿੜੇ ਆ।
ਬਿੱਲੀ ਮਰੀ ਪਈ ਵਿੱਚ ਕਵਰੀ।
ਗਰਮੀ ਆ, ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ ਨਾ, ਇਸ ਮੌਕੇ ਤਾਂ ਕੋਈ ਜ਼ਰੂਰਤਮੰਦ ਹੀ ਆਉਂਦਾ ਆਪਣੇ ਵਰਗਾ,
ਆਪਣੇ ਅੱਗੇ ਜਿਹਦੇ ਕੋਲ ਪੱਖਾ ਹੈ।
ਜਿਹਦੇ ਕੋਲ ਪੱਖਾ ਹੈ ਨਹੀਂ। ਪੱਖਾ ਮੱਚ ਗਿਆ ਦੋ ਦਿਨ, ਮੈਨੂੰ ਹੀ ਪਤਾ ਕਿੰਨਾ। ਉਹ ਤਾਂ ਏਸੀ ਚੱਲਦਾ ਸੀ, ਪਰ ਪੱਖੇ ਦੀ ਗੱਲ ਪੱਖੇ ਨਾਲ ਹੀ ਹੁੰਦੀ ਆ।
ਇੱਥੇ ਜੇ ਛਾਂ, ਇੱਥੇ ਜੇ ਛਾਂ, ਇੱਥੇ ਲਾ।
ਆ ਗਿਆ ਹੈਪੀ ਕਾਜਾ, ਜਿੱਥੋਂ ਲੈਣਾ ਸੀ ਪੱਖਾ, ਕੂਲਰ ਪੱਖਾ।
ਚਲੋ ਵਈ ਸ਼ਾਨੇ। ਇੱਧਰ ਤਾਂ ਹਜੇ ਕੁਰਸੀਆਂ ਹੀ ਲੱਗੀਆਂ ਹੋਈਆਂ। ਸ਼ਾਨ ਪਾਸੇ ਪਾਪਾ ਕਿੱਧਰ ਗਏ? ਉਹ ਤੁਰੇ ਜਾਂਦੇ। ਮੈਂ ਲਿਆ ਹੈ।
ਨੱਬੇ ਯੂਰੋ। ਨੱਬੇ ਯੂਰੋ।
ਇੰਨੇ ਕੁ ਦਾ ਹੀ ਆ। ਹਾਂ, ਇੰਨੇ ਕੁ ਦਾ ਹੀ ਉੱਥੇ ਐਮਾਜ਼ੋਨ ਤੇ ਲੱਗਾ।
ਇਹੀ ਆ ਨਾ।
ਚੱਲ ਉੱਧਰਲੀ ਤਰਫ ਰੱਖ
ਉਹੀ ਲਾ ਕੇ ਲੈ ਜਾਣਾ।
ਲੈ ਮੈਂ ਫਿਰ ਲਾਭ ਪਵਾ ਕਰਨੀ ਤੇ ਕਿ ਫਿਰ ਜੇ ਚਲਾ ਕੇ ਨਾ ਦੇਣਗੇ ਤੇ ਫਿਰ ਲੈ ਚਲਾ ਕੇ ਤਾਂ ਦੇਣਗੇ, ਇਹਦਾ ਕੀ।
ਸੈੱਟ ਥੋੜੀ ਘਰੇ ਜਾ ਕੇ ਫਿੱਟ ਕਰਨਾ ਪੈਣਾ।
ਹਾਂ,
ਇਧਰੋਂ ਐਂਟੀ ਲੱਤ ਹੋਇਆ।
ਆਹ ਕਿਚਨ ਵਾਲੇ ਆ ਹਨਾ।
ਜਿਹੜਾ ਉਹਨਾਂ ਦੇ ਸੀ ਉਹ ਸਟੈਪ ਦਾ ਹੈ ਨਹੀਂ।
ਜਿਹੜਾ ਪ੍ਰਦੀਪ ਕੇ
ਹੂੰ।
ਇਹ ਆ ਤਾਂ ਸਾਡੇ ਰੈਸਟੋਰੈਂਟ ਤੇ ਲੱਗਾ ਹੋਇਆ ਤਾਂ।
ਉਹ ਆਹ ਆਹ ਇੱਧਰ।
ਇਹ ਉਹ ਕੂਲਰ ਟੈਪ ਆ ਜਾਂਦਾ, ਇਹ ਟੇਬਲ ਤੇ ਲਾਉਣਾ ਪੈਣਾ।
ਹੂੰ।
ਹਾਂ, ਦੇਖੋ ਮਸ਼ੀਨਾਂ ਵੀ ਪਈਆਂ ਹਨ।
ਕਿਤੇ ਉਹ ਵੀ ਪਾਪਾ ਨੇ ਨਾ ਲੱਗਣਾ।
ਸ਼ਾਨੇ ਨੂੰ ਕਹੋ, ਉਹ ਜ਼ਿਆਦਾ ਦੇਖ ਲੈਂਦਾ। ਕਿਹੜੀ ਤੁਸੀਂ ਕਹਿੰਦੇ ਆ, ਜਿਹੜੀ ਫਰਿੱਜ ਤੇ ਵਿੱਚ ਲਾਉਣ ਵਾਲੀ ਆ? ਉਹ ਤਾਂ ਮਿਲ ਜਾਣੀ ਇੱਥੋਂ। ਆਹ ਮਿੱਟੀ ਦੇ ਭਾਂਡੇ ਪਏ। ਕੀ ਲਿਆ? ਸਮਾਨ ਦਿਖਾਇਆ ਪਾਪਾ ਨੂੰ, ਮੈਂ ਇੱਥੇ ਖੜੀ ਹਾਂ। ਧੁੱਪ ਪੂਰੀ ਆ। ਹੁਣ ਸ਼ਾਨੇ ਨੇ ਲੈਣਾ ਜਿਮ ਦਾ ਸਮਾਨ, ਹੁਣ ਇੱਧਰ ਆ ਗਏ।
ਹਾਂ ਵੀ।
ਕੱਪੜੇ ਵੀ ਇੱਥੇ। ਹੂੰ ਕਾਪਾ ਐਡਾਸ।
ਉਹਨਾਂ ਦਾ ਆਪਾਂ।
ਤੁਸੀਂ ਤਾਂ ਪਿਊਮਾ ਲਈ ਜਾਂਦੇ ਹੁੰਦੇ, ਮੈਨੂੰ ਪਤਾ। ਆਹ ਲਓ ਕਿ ਨਾਲੇ ਕਲਰ ਕਿੰਨਾ ਸੋਹਣਾ
ਕਿਹੜਾ?
ਐਡੀਡਾਸ।
ਹੈ?
ਹੂੰ।
ਇਹ ਸਾਈਜ਼ ਮੈਂ ਆਹ ਚੀਜ਼ ਇਹ ਕਿੰਨੀ ਮਾਰਿਆ ਨਾ।
ਜੈਮ ਵਾਲਿਆ ਕਾਟਨ ਦੀ ਲੈ ਕੇ ਦੋ ਇਹਨੂੰ।
ਆ ਵੇ
ਸਾਨੂੰ ਜਾ ਉਧਰ ਲੈ ਲੈ ਜੇ, ਪਾਪਾ ਨਾਲ ਦੀ ਲੈ ਲਾ। ਉਹ ਚ ਵੀ ਛੋਟਾ ਸਾਈਜ਼ ਹੈਗਾ।
ਥ੍ਰੀ ਐਕਸਐਲ।
L.
ਇਹ ਨਹੀਂ ਜਾਨ ਫਿਰ ਇਹ ਜਿਮ ਵਾਲਾ ਨਹੀਂ ਤਾਂ ਦੂਜੀਆਂ ਖਾਣ ਵਾਲਾ ਕੱਪੜਾ ਆ ਇਹ।
ਉਹੀ ਲੈ ਕੇ ਦੋ ਜਿਹੜੇ ਤੁਸੀਂ ਲਈਆਂ।
ਆ ਵੇ ਇਹਨਾਂ ਚ ਵੇਖ ਆਹ ਚੀਜ਼।
ਭਲੇ ਤੂੰ ਵੀ ਪੂਰਾ ਸੈੱਟ ਹੀ ਲੈ ਲੈ ਪਾਪਾ ਵਾਂਗੂ ਸ਼ਾਨ।
ਜਾਂ ਲੈ ਲੈ।
ਆਹ ਦੇਖ ਕਿੰਨਾ ਘੈਂਟ।
ਸੈੱਟ ਫਿਰ ਲਾਰਜ ਲੈ ਲੈ।
ਹਾਂ,
ਬਲੈਕ ਲੈਣਾ ਕਿ ਵਾਈਟ? ਮੀਡੀਅਮ ਸਾਈਜ਼ ਹੈ।
ਬਲੈਕ ਲੈਣਾ ਇਹ ਵੀ ਕਹਿੰਦਾ।
ਤੇਰੇ ਮੀਡੀਅਮ ਦਾ
ਹਮ
ਕਿ ਸਮਾਲ? ਮੀਡੀਅਮ ਹੀ ਆ।
ਤੇ ਇਹ ਦੋ ਆ ਕਿ ਇੱਕ ਹੀ ਹੈ?
ਇਹਦੇ ਨਾਲ ਤਾਂ ਆਹ ਹੋਣੀ ਆ, ਇੱਕ ਹੀ ਆ, ਇਹਦੇ ਨਾਲ ਉਹ ਟੀ-ਸ਼ਰਟ ਚੱਲਣੀ ਆ ਮੈਨੂੰ ਲੱਗਦਾ।
ਇੱਕ
ਨਹੀਂ, ਆਪਾਂ ਬਲੈਕ ਹੀ ਚਲਾਵਾਂਗੇ।
ਬਲੈਕ ਹੀ।
ਆਹ ਵੀ ਸੋਹਣੀ ਲੱਗਦੀ ਆ।
ਸ਼ਾਨ, ਤੇਰੇ ਸੋਹਣੀ ਲੱਗਣੀ ਇਹ ਰੰਗ। ਅੱਗੇ ਮੈਂ ਪਾਪਾ ਨੂੰ ਵੀ ਇਹ ਕਿਹਾ ਸੀ, ਪਾਪਾ ਨੇ ਤਾਂ ਰੱਖਤਾ, ਬਹੁਤ ਸੋਹਣਾ ਜੱਚਦਾ ਸ਼ਾਨ। ਸ਼ਾਨ, ਬਲੈਕ ਦਾ ਤੇਰੇ ਕੋਲ ਨਹੀਂ। ਆਹ ਲੈ ਫਿਰ, ਆਹ ਦੇ ਆਹਾ, ਕਿਉਂਕਿ ਇਹ ਨਿੱਕਰ ਦੇ ਨਾਲ ਹੀ ਰ- ਰਲ ਜਾਣਾ।
ਚਲੋ।
ਇਹ ਪੂਰਾ ਸੈੱਟ ਹੀ ਬਣ ਜਾਣਾ ਤੇਰਾ।
ਚਲੋ।
ਲਾਰਜ ਆ।
ਲਾਰਜ ਸ਼ਰਟ ਪਾਉਂਗੇ।
ਹੈ?
ਲਾਰਜ ਲਾਰਜ।
ਫਿਰ ਆਪਣੇ ਦੋਵੇਂ ਹੀ ਆਏ ਨੇ, ਦੋਵਾਂ ਦੇ ਇੱਕ ਹੀ ਸਾਈਜ਼ ਚੱਲਾ ਜਾਂਦਾ, ਜਿਹੜੀ ਮਰਜ਼ੀ ਪਾ ਲਿਆ।
ਬਟ।
ਆਹ ਤਾਂ ਰੱਖ ਦੇ ਫਿਰ।
ਇਹ ਰੱਖ ਦੋ।
ਇਹ ਅਸੈਂਬਲ ਮੈਂ ਕਰਨਾ,
ਆ ਸ਼ਾਨੂੰ ਬਾਹਰ ਰੱਖਿਆ ਹੀ ਹੁਣ।
ਪਰ ਕਿਸੇ ਨੇ ਨਹੀਂ ਲੈਣੀ।
ਅਸੈਂਬਲ ਕਰਨਾ ਔਖਾ ਹੋਊਗਾ।
ਤੂੰ ਡਰੋਨ ਦੇਖਿਆ ਥਾ ਅੱਜ?
ਡਰੋਨ।
ਯੈਸ।
ਡਰੋਨ ਵੀ ਲੈ ਕੇ ਆਏ। ਆਹ ਸ਼ਾਨ ਦੀ ਆ, ਉਹ ਪਾਪਾ ਦੀ।
ਮੈਂ ਹੀ ਕੱਢਿਆ ਸਮਾਨ, ਮੈਨੂੰ ਪਤਾ।
ਤੈਨੂੰ ਪਤਾ ਹੁੰਦਾ।
ਅਰੇ ਵਿੱਚ ਉਹ ਪਈਆਂ ਸੀ ਕਾੜਚੀਆਂ ਜਿਹੀਆਂ, ਕਾਹਦੇ ਚ ਬੋਲਦੇ ਨੀ ਹੈ? ਕਾੜਚੀਆਂ ਜਿਹੀਆਂ ਕਾਹਦੇ ਚ? ਮੈਂ ਕਿਹਦੇ ਵਿੱਚ?
ਇਹ ਤੁਸੀਂ ਇਹ ਲਿਫਾਫੇ ਚੱਕੇ ਆ, ਦੱਸ।
ਆਹੋ।
ਹਾਂ,
ਤੂੰ ਕਿਉਂ ਮੈਨੂੰ ਇਹ ਦੱਸ ਕਦੋਂ?
ਤੁਸੀਂ ਲਫਾ
ਫ੍ਰੀ ਚ ਕਿੱਥੇ ਸੀ ਇਹ? ਪੱਚੀਆਂ ਦੇ ਪਿੱਛੇ ਇੱਕ ਸੈੱਟ ਸੀਗਾ ਨਾਲ ਇੱਕ ਐਰੋ ਦਾ, ਤੇ ਆਪਣੇ ਬਣੇ ਸੀਗੇ ਬੋਲੇ ਨੀ ਨੜਿਨਵੇਂ
ਹਾਂ,
ਸੌ ਹੀ ਬਸ। ਹਾਂ, ਤੇ ਸੌ ਪਿੱਛੇ ਆ ਤਿੰਨ ਮਿਲੀਆਂ ਆਪਾਂ ਨੂੰ।
ਮੈਂ ਕਿ ਅਸੈਂਬਲ ਕਰਨਾ
ਤੇ ਚਾਰ ਚੱਕੀਆਂ।
ਹੈ।
ਸੌ ਪਿੱਛੇ ਆਪਾਂ ਨੂੰ ਚਾਰ ਸੈੱਟ ਵੀ ਮਿਲ ਸਕਦੇ ਸੀ, ਬੋਲੇ ਨੀ? ਹਾਂ, ਚਾਰ ਮਿਲ ਸਕਦੇ ਸੀ,
ਉਹ ਥੋੜੀ ਬਣੇ
ਨੱਬੇ
ਘੱਟ ਸੀ ਹਨਾ।
ਐਂਡ
ਚਲੋ ਜੜੋ ਨਵਾਂ ਪੱਖਾ ਤੇ ਮੈਂ ਲੱਗਾ ਰੋਟੀ, ਨਵਾਂ ਪੱਖਾ ਲਾ ਕੇ ਰੋਟੀ ਖਾਵਾਂਗੀ।
ਜਾਂ ਮੈਂ
ਸਾਨੂੰ ਆ ਥੱਲੇ ਰੱਖਿਆ ਪੁੱਤ ਪੱਖਾ। ਉਹ ਲੈ ਕੇ ਆਂਦੀਆਂ ਬਰਫ ਵਾਲੀਆਂ। ਹੋ ਗਿਆ ਫਿੱਟ, ਚੱਲ ਪਿਆ ਪੱਖਾ।
ਤੁਸੀਂ ਦਾ ਪਾਣੀ ਵੇਚ ਲਾਂਗੋ।
ਪਾਣੀ ਪਾਉਣਾ, ਪਾਣੀ ਪਾ ਕੇ ਵੇਖਦੇ ਆ। ਮੈਂ ਕਿ ਗਈ ਆ ਪਾਣੀ ਲੈਣ।
ਨਵਾਂ ਕੋਈ ਲਿਆ ਮੈਂ ਤਾਂ।
ਟੂਟੀ ਵਾਲਾ ਲਈ, ਹੁਣ ਬੋਤਲ ਵਾਲਾ ਥੋੜੀ ਪਾਉਣਾ ਵਿੱਚ।
ਹਾਂ।
ਵੀ ਪਾਣੀ ਲੈ ਰਿਹਾ।
ਇਹ ਪ- ਛਿੱਟੇ ਤਾਂ ਨਹੀਂ ਛੱਡਦਾ ਹਨਾ? ਉਹੀ ਆ। ਇਹਦੇ ਏਸੀ ਦੀ ਲੋੜ ਹੀ ਨਹੀਂ ਪਿਆ ਕਰਨੀ, ਬੋਲਦੇ ਨਹੀਂ ਇਹਦੇ ਨਾਲ ਤਾਂ ਨਾ।
ਦੂਜੇ ਘਰ।
ਹਾਂਜੀ, ਹੁਣ ਮੈਂ ਚੱਲੀ ਸੀਗੀ ਮਾਰਕੀਟ ਤੇ ਧੁੱਪ ਬਹੁਤ ਸੀ, ਮੈਂ ਕਿਹਾ ਚੱਲ ਸ਼ਾਮ ਜੀ ਨੂੰ ਜਾਊਂਗੀ। ਹੁਣ ਸਾਢੇ ਕੁ ਪੰਜ ਹੋਏ ਆ, ਹੁਣ ਨਿਕਲੀ ਸੀ ਘਰੋਂ। ਇੱਕ ਤਾਂ ਮੈਂ ਜਾਣਾ ਸੀਗਾ। ਆ ਮੰਗਾਏ ਪੀਜ਼ੇ, ਸ਼ਾਨੂ ਲੈ ਕੇ ਆਇਆ। ਹੁਣ ਲੱਗੇ ਖਾਣ ਤੇ ਕਰਦੇ ਆ ਵੀਡੀਓ the and. ਮਿਲਾਂਗੇ ਅਗਲੀ video. Bye bye.
Why you always in the mood?